सुबह 6:30 बजे कोई फ़ोन किया था मेरे से।
ਅੱਛਾ।
कहता तुम्हारा शटर टूटा हुआ है। फिर मैं आके देखा, पैसे भी कैश भी पड़े थे कुछ, और बाकी और भी ज़रूरी कागजात थे, कुछ नहीं, सारा ही बोरियों में भर के ले गए। तीन लोग अंदर थे दुकान के, बाहर का दिखा नहीं। अंदर वाले कैमरे में तीन लोग दिख रहे हैं, मुंह बांधे हुए हैं, पूरा चश्मा लगाए हुए हैं।
ਮਤਲਬ ਚਸ਼ਮਾ ਵੀ ਲਾਇਆ?
चश्मा भी लाया हुआ है।
ਪੁਲਿਸ ਦਾ ਸਟੇਸ਼ਨ ਨਾਲ ਆ, ਫਿਰ ਵੀ ਚੋਰੀ ਹੋ ਜਾਂਦੀ ਆ। ਮਤਲਬ ਕਿ ਇਹ ਬਹੁਤ ਮਤਲਬ ਕਿ ਰੋਸ ਵਾਲੀ ਗੱਲ ਆ ਕਿ ਪੁਲਿਸ ਪ੍ਰਸ਼ਾਸਨ ਦਾ ਡਰ ਹੈ ਨਹੀਂ, ਚੋਰ ਪੂਰਾ ਨਿਡਰ ਹੋ ਚੁੱਕੇ ਆ।
ਪਹਿਲਾਂ ਕਦੇ ਹੋਈ ਹੈ ਚੋਰੀ?
पहले हाँ, कोशिश की थी चोरी, पर शटर टूटा नहीं था।
ਮਤਲਬ ਐਤਕੀ ਸ਼ਟਰ ਟੁੱਟ ਗਿਆ?
कि शटर खींच दिए गाड़ी में बांध के।
ਸਰ, ਸਨੈਚਿੰਗ ਦਾ ਵੀ ਕੰਮ ਬਹੁਤ ਹੁੰਦਾ ਹੈ ਇਸ ਰੋਡ ਦੇ ਵਿੱਚ। ਕੋਈ ਵੀ ਫੋਨ ਲਗਾ ਕੇ ਚੱਲਦਾ, ਅਗਰ ਦਿਖ ਜਾਵੇ ਤਾਂ 2 ਮਿੰਟ 'ਚ ਫੋਨ ਗਾਇਬ ਹੋ ਜਾਂਦੇ ਆ ਜੀ।
ਪੁਲਿਸ ਕਹਿੰਦੀ ਮੈਂ CCTV ਕੈਮਰੇ ਦੇਖੂੰਗਾ ਨਾਲ ਦੇ, ਕਿੱਥੇ ਗਏ, ਕੋਈ ਆਇਆ ਹੀ ਨਹੀਂ। और मैं जो शटर ठीक कराने लगा, पुलिस वाले कहते रहने दो, ਹਲੇ ਨਾ ठीक कराओ, SHO साहब देखने आएंगे। SHO साहब आए ही नहीं शाम तक।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਦੇ ਵਿੱਚ ਸੁੰਦਰ ਨਗਰ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸਦੇ ਕਿ ਇਹ ਸੜਕ ਤੁਹਾਨੂੰ ਦਿਖਾਉਣ ਲੱਗੇ ਔਨ the road ਹੈ। ਇਹ ਜਿਹੜੀ ਸੜਕ ਹੈ, ਇੱਥੇ ਲੋਕਾਂ ਦੇ ਜਿਹੜੀ ਆਉਣ ਜਾਣ ਲਗਾਤਾਰ ਲੱਗੀ ਰਹਿੰਦੀ ਹੈ। ਪਰ ਦੱਸਦੇ ਕਿ Ludhiana ਦੇ ਇਸ ਇਲਾਕੇ ਦੇ ਵਿੱਚ ਇੱਕ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ ਹੈ। ਨਕਾਬਪੋਸ਼ ਜਿਹੜੇ ਚੋਰ ਹੁੰਦੇ ਨੇ, ਉਹ ਆਉਂਦੇ ਨੇ, ਉਹਨਾਂ ਵੱਲੋਂ ਸ਼ਟਰ ਤੋੜ ਤੋਂ ਉਸ ਤੋਂ ਬਾਅਦ ਸ਼ਟਰ ਤੋੜ ਕੇ ਉਹ ਅੰਦਰ ਜਾਂਦੇ ਨੇ। ਉਹਨਾਂ ਵੱਲੋਂ ਪੂਰੀ ਦੁਕਾਨ ਨੂੰ ਜਿਹੜਾ ਸਾਫ਼ ਕੀਤਾ ਜਾਂਦਾ ਹੈ। ਸੋ ਬਾਮੁਸ਼ੱਕਤ ਉਹਨਾਂ ਵੱਲੋਂ ਇੱਕ ਪਾਸੇ ਮਿਹਨਤ ਕੀਤੀ ਜਾਂਦੀ, ਪਹਿਲਾਂ ਸ਼ਟਰ ਤੋੜਿਆ ਜਾਂਦਾ ਹੈ, ਉਸ ਤੋਂ ਬਾਅਦ ਉਹ ਅੰਦਰ ਇੰਟਰ ਕਰਦੇ ਨੇ। ਇੰਟਰ ਕਰਨ ਤੋਂ ਬਾਅਦ ਉਹਨਾਂ ਨੇ ਦੁਕਾਨ ਨੂੰ ਨਿਸ਼ਾਨਾ ਬਣਾਇਆ। ਦੁਕਾਨ ਦੇ ਵਿੱਚੋਂ ਗੱਲੇ ਵਗੈਰਾ ਜਿਸ ਤਰੀਕੇ ਸਾਫ਼ ਕਰ ਰਹੇ ਨੇ, ਤੁਸੀਂ ਖੁਦ ਤਸਵੀਰ ਜਿਹੜੀ ਹੈ ਦੇਖ ਸਕਦੇ ਹੋ CCTV, ਕਿ ਕਿਸ ਤਰੀਕੇ ਹੁਣ ਉਹ ਬੇਖੌਫ ਚੋਰ ਨੇ ਜਿਨ੍ਹਾਂ ਨੂੰ ਕਿਸੇ ਚੀਜ਼ ਦਾ ਜਿਹੜਾ ਡਰ ਨਹੀਂ ਹੈਗਾ। ਹਾਲਾਂਕਿ ਦੁਕਾਨਦਾਰ ਸਾਡੇ ਨਾਲ ਮੌਜੂਦ ਨੇ। ਸੋ ਚੰਦ ਕਦਮਾਂ ਦੀ ਦੂਰੀ ਦੇ ਵਿੱਚ ਜਿਹੜਾ ਥਾਣਾ ਪੈਂਦਾ ਹੈ। ਸੋ ਥਾਣੇ ਦੇ 100 ਮੀਟਰ ਦੀ ਦੂਰੀ ਦੇ ਵਿੱਚ ਚੋਰਾਂ ਨੇ ਜਿਹੜਾ ਲੋਕਾਂ ਨੂੰ ਇਹ ਜਿਹੜਾ ਦੇਖ ਸਕਦੇ ਹੋ ਕਿ ਨਿਸ਼ਾਨਾ ਬਣਾਇਆ। ਉਸ ਦੁਕਾਨ ਦੇ ਅੰਦਰ ਇੰਟਰ ਕਰਦੇ ਨੇ, ਉਸ ਤੋਂ ਬਾਅਦ ਉਹਨਾਂ ਵੱਲੋਂ ਪੂਰੀ ਤਰੀਕੇ ਇਸ ਦੁਕਾਨ ਨੂੰ ਸਾਫ਼ ਕੀਤਾ ਜਾਂਦਾ ਹੈ। ਤਕਰੀਬਨ ਕਿੰਨੇ ਕੁ ਦੀ ਜਿਹੜੀ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਕਿੰਨੇ ਜਣੇ ਸੀਗੇ ਜਿਹੜਾ ਵੱਲੋਂ ਚੋਰੀ ਕੀਤੀ ਗਈ, ਸਾਰੀ ਜਾਣਕਾਰੀ ਜਿਹੜੀ ਹੈ ਦੁਕਾਨਦਾਰ ਨਾਲ ਲਵਾਂਗੇ। ਕੀ ਨਾਮ ਕੀ ਹੈ ਤੁਹਾਡਾ?
शंकर लाल।
ਅੱਛਾ, ਇਹ ਤੁਹਾਡੀ ਦੁਕਾਨ ਹੈ?
हाँ, मेरी दुकान है।
ਕਿੰਨੇ ਦਿਨਾਂ ਤੋਂ ਦੁਕਾਨ ਕਰ ਰਹੇ ਹੋ ਤੁਸੀਂ?
और ਇੱਥੇ मेरे को हो गए 15-20 साल हो गए।
20 ਸਾਲ ਤੋਂ ਪਹਿਲਾਂ ਕਦੇ ਹੋਈ ਹੈ ਚੋਰੀ?
पहले हाँ, कोशिश की थी चोरी, पर शटर टूटा नहीं था।
ਮਤਲਬ ਐਤਕੀ ਸ਼ਟਰ ਟੁੱਟ ਗਿਆ?
कि शटर खींच दिए गाड़ी में बांध के।
ਮਤਲਬ ਪਹਿਲਾਂ ਵੀ ਚੋਰੀ ਦੀ ਕੋਸ਼ਿਸ਼ ਕੀਤੀ ਅੱਛਾ।
दो बार हुई है, दो बार हुई है। पहले दो बार हुई है।
ਅੱਛਾ, ਇਹ ਜਿਹੜੀ ਚੋਰੀ ਕਰਦੇ, ਤੁਹਾਨੂੰ ਕਦੋਂ ਪਤਾ ਲੱਗਦਾ ਹੈ ਕਿ ਉਹ ਜਿਹੜੇ ਆਂਦੇ ਨੇ, ਉਹਨਾਂ ਵੱਲੋਂ ਸ਼ਟਰ ਤੋੜਿਆ ਜਾਂਦਾ?
सुबह 6:30 बजे कोई फ़ोन किया था मेरे से।
ਅੱਛਾ।
कहता तुम्हारा शटर टूटा हुआ है। फिर मैं आके देखा, फिर क्या ना उस काफ़ी लोग आए, फिर देखा अंदर कोई सामान ही नहीं था, पैसे भी कैश भी पड़े थे कुछ, और बाकी और भी ज़रूरी कागजात थे, कुछ नहीं, सारा ही बोरियों में भर के ले गए।
ਜੀ ਬਿਲਕੁਲ। ਇੱਕ ਤਕਰੀਬਨ ਕਿੰਨੇ ਲੋਕ ਹੁੰਦੇ ਜਿਨ੍ਹਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ?
3 लोग अंदर थे दुकान के, बाहर का दिखा नहीं। अंदर वाले कैमरे में 3 लोग दिख रहे हैं, मुंह बांधे हुए हैं, पूरा चश्मा लगाए हुए हैं, आओ चश्मा भी लाया हुआ है, अब वो अब सर भी बांधे हुए हैं, आप पूरा बांधे हुए हैं, चश्मे लाए हैं, मतलब कुछ पता ही नहीं लग रहा।
ਮਤਲਬ ਜੀ ਮਤਲਬ ਚਸ਼ਮਾ ਵੀ ਲਾਇਆ ਹੋਇਆ ਤੇ ਮੂੰਹ ਕਿਦਾਂ ਕਵਰ ਕੀਤਾ? ਅੱਛਾ, ਦੇਖਣ ਦੇ ਜੀ ਦੇਖਣ ਦੇ ਨਾਲ ਕੀ ਉਮਰ ਕੀ ਲੱਗਦੀ ਹੋਣੀ ਉਹਨਾਂ ਦੀ ਤਕਰੀਬਨ?
देखा तो लंबे चौड़े हैगे, उम्र तो होनी है ये 20-22 साल के आसपास। या
ਕੀ ਲੱਗਦਾ ਵੀ ਕੀ ਕੁਝ ਲੈ ਕੇ ਗਏ ਆ ਇੱਥੋਂ ਦੁਕਾਨ ਤੋਂ?
दुकान से गले में 10-15 हज़ार रुपये पड़े थे, जो शनिवार संडे की सेल थी वो किसी को देने थे, अपने पेमेंट करनी थी, वो पड़े थे, सामान थे सारे, बाकी यही छोटी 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 चीज़ें छड़ गई जो किसी काम की नहीं है।
ਅੱਛਾ, ਮਤਲਬ ਉਹਨਾਂ ਨੇ ਜਿਹੜਾ ਹੱਥ ਸਾਫ਼ ਕੀਤਾ, ਗੱਲੇ ਉੱਤੇ ਵੀ ਹੱਥ ਪਾਇਆ, ਕੈਸ਼ ਵੀ ਲੈ ਗਏ।
और पूरी गले से भी सारे तोड़ दिए थे, हाँ कैश भी ले गए, सारा कुछ ले गए, कुछ छोड़े ही नहीं बीच में।
ਤਕਰੀਬਨ ਕਿੰਨੇ ਕੁ ਦਾ ਜਿਹੜਾ ਨੁਕਸਾਨ ਹੋ ਗਿਆ?
1.5 से 2 लाख के बीच में।
ਤੇ ਪੁਲਿਸ ਆਈ ਮੌਕੇ ਤੇ?
पुलिस मौके से बस एक बार देखा नहीं सी, उसके बाद आई नहीं, पुलिस ने कुछ किया ही नहीं अभी तक ना।
ਹੂੰ
वो पुलिस कहती मैं CCTV कैमरे देखूंगा, नाल दे कितने गए, कोई आया ही नहीं।
ਹੂੰ
और मैं जो सर ठीक कराने लगा, पुलिस वाले कहते रहने दो हली ना ठीक कराओ, SHO साहब देखने आएंगे, तो SHO साहब आए ही नहीं शाम तक।
ਅੱਜ ਕਿੰਨੇ ਦਿਨ ਹੋ ਗਏ ਚੋਰੀ ਹੋਏ ਨੂੰ?
संडे को हुई थी, आज 3 दिन हो गए।
ਅੱਛਾ, ਤੀਜਾ ਦਿਨ ਹੈ।
अब कोई पुलिस वाला कल भी नहीं आया, परसों भी नहीं आया, आज भी नहीं आया उन तक।
क्या मांग करते हो ਪ੍ਰਸ਼ਾਸਨ?
मैं वहाँ का न्याय चाहिए, वो पकड़े जाने चाहिए। इधर सारी दुकानें के नाल ही बैंक हैगा, कल को बैंक तो ले जाएंगे फिर क्या करेंगे।
ਬਿਲਕੁਲ, ਸੋ ਇੱਕ ਵੱਡੀ ਗੱਲ ਹੈ, ਦੁਕਾਨਦਾਰ ਦੇ ਵਿੱਚ ਰੋਸ਼ ਹੈਗਾ ਕਿਉਂਕਿ ਅੱਜ ਤੀਜਾ ਦਿਨ ਹੈ, ਸੋ ਕਾਰਵਾਈ ਜਿਹੜੀ ਹੈ ਉਹ ਕੋਈ ਵੀ ਨਹੀਂ ਹੁੰਦੀ। ਸਰ, ਕੀ ਕਹਿਣਾ ਚਾਹੋਗੇ? ਇਸ ਇਲਾਕੇ ਦੇ ਵਿੱਚ ਪਹਿਲਾਂ ਵੀ ਚੋਰੀਆਂ ਹੋਈਆਂ, ਦੁਕਾਨ ਨੂੰ ਪਹਿਲਾਂ ਵੀ ਨਿਸ਼ਾਨਾ ਬਣਾਇਆ, ਅੱਜ ਫਿਰ ਚੋਰਾਂ ਨੇ ਹੱਥ ਸਾਫ਼ ਕੀਤਾ।
ਹਾਂਜੀ ਸਰ, ਸਰ ਇੱਥੇ ਨਾ ਪੂਰਾ ਚੱਲਦਾ ਹੋਇਆ ਰੋਡ ਹੈ ਜੀ, ਪੂਰਾ ਸਹੀ ਤਰੀਕੇ ਨਾਲ ਪੂਰਾ ਸਭ ਕੁਝ ਹੁੰਦਾ ਹੈ ਤੇ ਪਰ ਇਹ ਮਤਲਬ ਕਿ ਪੁਲਿਸ ਦਾ ਸਟੇਸ਼ਨ ਨਾਲ ਆ, ਫਿਰ ਵੀ ਚੋਰੀ ਹੋ ਜਾਂਦੀ ਆ। ਮਤਲਬ ਕਿ ਇਹ ਬਹੁਤ ਮਤਲਬ ਕਿ ਰੋਸ ਵਾਲੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਦਾ ਡਰ ਹੈ ਨਹੀਂ, ਚੋਰ ਪੂਰਾ ਨਿਡਰ ਹੋ ਚੁੱਕੇ ਆ ਤੇ ਤਰੀਕੇ ਨਾਲ ਜੀ ਵਾਰਦਾਤਾਂ ਨੂੰ ਦੇ ਰਹੇ ਆ ਜੀ ਆਪਣਾ ਅੰਜਾਮ।
ਬਿਲਕੁਲ, ਕਿੰਨੀ ਕੁ ਦੂਰ ਦੇ ਵਿੱਚ ਇੱਥੋਂ ਥਾਣਾ ਹੈਗਾ ਵਾ?
ਥਾਣਾ ਜੀ 500 ਮੀਟਰ ਤਾਂ ਜ਼ਿਆਦਾ ਹੀ 100 ਮੀਟਰ ਹੀ ਹੈ, 100 ਮੀਟਰ ਹੈ ਜੀ, ਨਾਲ ਹੀ ਗਲੀ 'ਚ ਹੈਗਾ ਥਾਣਾ।
ਨਹੀਂ ਜੀ, 100 ਮੀਟਰ ਹੈਗਾ, 100 ਮੀਟਰ ਹੈਗਾ।
ਪ੍ਰਸ਼ਾਸਨ ਦੇ ਇੱਥੇ ਗਸ਼ਤ ਮੇਰੇ ਹਿਸਾਬ ਨਾਲ ਰਾਤ ਨੂੰ ਲੱਗਦੇ ਹੋਣੇ ਆ, ਪਰ ਉਹਨਾਂ ਦੇ ਨੱਕ ਦੇ ਨੀਚੇ ਕੰਮ ਕਰਕੇ ਜੀ।
ਬਿਲਕੁਲ ਸਰ, ਕੀ ਲੱਗਦਾ ਕਿ ਇਹ ਬਿਲਕੁਲ ਏਰੀਆ ਸੇਫ ਨਹੀਂ ਹੈਗਾ? ਔਨ the road ਹੈ, ਲੋਕਾਂ ਦੀ ਗੱਡੀਆਂ ਬਾਹਰ ਖੜੀਆਂ ਹੁੰਦੀਆਂ ਨੇ, ਉਸ ਤੋਂ ਬਾਅਦ ਵੀ ਉਹ ਸਿੱਧੇ ਸ਼ਟਰ ਤੋੜ ਕੇ ਅੰਦਰ ਆਣਾ, ਆਵਾਜ਼ ਵਗੈਰਾ ਆਈ ਨਹੀਂ ਕੋਈ?
ਸਰ, ਸੁਰੱਖਿਆ ਹੋਊਗੀ ਕਿੱਥੋਂ ਜਦੋਂ ਪੁਲਿਸ ਵਾਲੇ ਰਾਤ ਨੂੰ ਜਾ ਕੇ ਆਪਣੇ ਇੱਕ ਜਗ੍ਹਾ ਜਾ ਕੇ ਇਕੱਠੇ ਹੋ ਜਾਂਦੇ ਆ। ਮੈਂ ਕੱਲ ਰਾਤੀ ਅਮਰਨਾਥ ਯਾਤਰਾ ਤੋਂ ਆ ਰਿਹਾ ਸੀ ਤੇ ਸਾਰੇ ਜਿਹੜੇ ਆਪਣੇ ਹੁੰਦੇ ਆ ਪੈਟਰੋਲਿੰਗ ਵਾਲੇ ਪੁਲਿਸ ਵਾਲੇ, ਸਾਰੇ ਬਸਤੀ ਚੌਕ ਖੜੇ ਸੀ। ਤਾਂ ਹੋਣੀ ਕਿੱਥੋਂ ਹੈ ਸੁਰੱਖਿਆ, ਮੈਨੂੰ ਦੱਸੋ?
ਮਤਲਬ ਇਸ ਇਲਾਕੇ ਦੇ ਵਿੱਚ ਜੀ।
ਸਾਹਮਣੇ ਗਾਰਡ ਹੈਗਾ, ਇੱਥੇ ਗਾਰਡ ਹੈਗਾ, ਤਾਂ ਵੀ ਉਹਨਾਂ ਨੂੰ ਡਰ ਨਹੀਂ। ਪੁਲਿਸ ਦਾ ਡਰ ਹੈ ਨਹੀਂ ਤਾਂ ਕਰਕੇ ਹੈ ਨਾ। ਪੁਲਿਸ ਤਾਂ ਇੱਕ ਜਗ੍ਹਾ ਜਾ ਕੇ ਇਕੱਠੀ ਹੋ ਜਾਂਦੀ ਹੈ, ਰਾਤ ਨੂੰ ਕੰਮ ਕਰਦੀ ਨਹੀਂ।
ਬਿਲਕੁਲ, ਕੀ ਕਹਿਣਾ ਚਾਹੋਗੇ, ਇਲਾਕੇ ਦੇ ਵਿੱਚ ਆਣਾ, ਸ਼ਟਰ ਤੋੜ ਅੰਦਰ ਜਾਣਾ, ਉਸ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦੇਣਾ, ਇਲਾਕੇ ਦੇ ਵਿੱਚ ਪਹਿਲਾਂ ਵੀ ਚੋਰੀਆਂ ਹੋਈਆਂ?
ਇੰਨੀ ਨਹੀਂ ਹੋਈ ਜਿਹੜਾ ਹੁਣ ਵੱਧ ਰਹੀ ਹੈ ਚੋਰੀਆਂ।
ਹੁਣ ਦਹਿਸ਼ਤ ਵੀ ਹੈਗੀ?
ਦਹਿਸ਼ਤ ਹੈ, ਲੁੱਟ ਮਾਰ ਬਹੁਤ ਹੋ ਰਹੀ ਹੈ, ਦਹਿਸ਼ਤ ਇੰਨੀ ਹੈ ਪੁੱਛੋ ਨਾ ਇੱਥੇ।
ਕੀ ਲੱਗਦਾ ਸਰ, ਕੀ ਕਹਿਣਾ ਚਾਹੋਗੇ?
ਸਰ, ਸਨੈਚਿੰਗ ਦਾ ਵੀ ਕੰਮ ਬਹੁਤ ਹੁੰਦਾ ਹੈ ਇਸ ਰੋਡ ਦੇ ਵਿੱਚ। ਕੋਈ ਵੀ ਫੋਨ ਲਗਾ ਕੇ ਚੱਲਦਾ ਅਗਰ ਦਿਖ ਜਾਵੇ ਤਾਂ 2 ਮਿੰਟ 'ਚ ਫੋਨ ਗਾਇਬ ਹੋ ਜਾਂਦੇ ਆ ਜੀ। ਦਿੱਕਤਾਂ ਆਉਂਦੀਆਂ ਨੇ ਜੀ। ਪ੍ਰਸ਼ਾਸਨ ਨੂੰ ਇਹਦੇ ਬਾਰੇ ਨਾ ਸੋਚਣਾ ਚਾਹੀਦਾ ਹੈ, ਸਰਕਾਰ ਨੂੰ ਇਹਦੇ ਬਾਰੇ ਹਾਈਲਾਈਟ ਸਮਝਣਾ ਚਾਹੀਦਾ ਕਿ ਸੁੰਦਰ ਨਗਰ ਇੱਕ ਬਹੁਤ ਵਧੀਆ ਏਰੀਆ ਸੀ, ਪੋਰਸ਼ ਏਰੀਆ ਹੈ, ਸਾਰੇ ਫੈਕਟਰੀ ਵਾਲੇ ਵੀ ਹੈ, ਰਿਹਾਇਸ਼ਾਂ ਵੀ ਬਹੁਤ ਵਧੀਆ ਨੇ। ਇੱਧਰ ਬੈਂਕ ਹੈਗਾ ਸਾਹਮਣੇ, ਰਿਹਾਇਸ਼ ਵਧੀਆ ਹੈ। ਸਾਰੇ ਕੋਈ ਸੈਰ ਕਰਦਾ ਹੋਇਆ ਅਗਰ ਫੋਨ ਤੋਂ ਇੰਨਾ ਡਰ ਹੈਗਾ ਕਿ ਸੈਰ ਦੇ ਵਿੱਚ ਕੋਈ ਫੋਨ ਯੂਜ਼ ਨਹੀਂ ਕਰਦਾ। ਮਤਲਬ ਕਿ ਸਨੈਚਿੰਗ ਦਾ ਵੀ ਕੰਮ ਇੱਥੇ ਬਹੁਤ ਜ਼ਿਆਦਾ ਹੈਗਾ ਐਕਟਿਵ ਆ।
ਕੀ ਲੱਗਦਾ ਕਿ ਉਹਨਾਂ ਨੂੰ ਪਹਿਲਾਂ ਪਤਾ ਸੀ ਕਿ ਇਹ ਪਾਨ ਮਸਾਲੇ ਦੀ ਦੁਕਾਨ ਹੈ?
ਹਾਂਜੀ, ਪਾਨ ਮਸਾਲੇ ਦੀ ਦੁਕਾਨ ਤਾਂ ਪਤਾ ਹੀ ਸੀ। ਇਹ ਤਾਂ ਰੇਖੀ ਕਰਕੇ ਕੀਤਾ ਗਿਆ ਜੀ ਕੰਮ, ਕਿਉਂਕਿ ਸਵੇਰ 3:15 ਵਜੇ ਦਾ ਕੰਮ ਹੋਇਆ ਜਿਸ ਹਿਸਾਬ ਨਾਲ ਇਹ ਭਾਈ ਸਾਹਿਬ ਦੱਸ ਰਹੇ ਆ, ਤੇ ਇਹ ਤਾਂ ਪੂਰਾ ਰੇਖੀ ਕਰਕੇ ਪਹਿਲਾਂ ਉਹਨਾਂ ਨੇ ਪੂਰਾ ਇੰਤਜ਼ਾਮ ਸਮਝ ਕੇ, ਕਿਉਂਕਿ ਉਹਨਾਂ ਨੇ ਉਹ ਗੱਲਾ ਯੂਜ਼ ਕੀਤਾ। ਕੁਝ ਚੀਜ਼ਾਂ ਇੱਦਾਂ ਦੀ ਹੈਗੀਆਂ ਜਿਹੜੀ ਉਹਨਾਂ ਨੇ ਨਹੀਂ ਛੇੜੀਆਂ ਤੇ ਕੁਝ ਚੀਜ਼ਾਂ ਉੱਦਾਂ ਦੀ ਛੇੜੀਆਂ ਜਿਹੜੀ ਇਹਨਾਂ ਨੂੰ ਪਤਾ ਸੀ, ਜਾਂ ਗਾਹਕ ਜਿਹਦਾ ਮੈਂ ਆਇਆ, ਮੈਂ ਦੇਖ ਲਿਆ ਵੀ ਕੀ ਚੀਜ਼ ਕਿੱਥੇ ਰੱਖ ਰਹੇ ਆ, ਉਹ ਚੀਜ਼ਾਂ ਵੀ ਉਹਨਾਂ ਨੇ ਕੱਢ ਕੇ ਲੈ ਗਏ।
ਕੀ ਲੱਗਦਾ ਕੀ ਇਨਸਾਫ ਹੋਣਾ ਚਾਹੀਦਾ?
ਇਨਸਾਫ ਹੋਣਾ ਚਾਹੀਦਾ ਜੀ, ਇਹਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਇਹਦਾ ਮੁਆਵਜ਼ਾ ਇਹਨੂੰ ਮਿਲਣਾ ਚਾਹੀਦਾ ਤੇ ਉਹ ਫੜੇ ਫੜੇ ਜਾਣੇ ਚਾਹੀਦੇ।
ਹੂੰ
ਤੇ ਉਸ ਤੋਂ ਬਾਅਦ ਇੱਥੇ ਇੱਕ PCR ਦੀ ਡਿਊਟੀ ਵੀ ਲੱਗਣੀ ਚਾਹੀਦੀ ਹੈ, ਜਿਹੜੀ 2:30, 3, 4 ਵਜੇ ਨਾ ਇੱਥੇ ਲੱਗੇ, ਰਾਊਂਡ ਲੱਗੇ। ਸਾਡੀ ਦੁਕਾਨ ਹੈਗੀ ਆ, ਭਾਈ ਸਾਹਿਬ ਦੀ ਜੂਸ ਦੀ ਦੁਕਾਨ ਆ, ਮੇਰਾ ਵੀ ਇੱਥੇ ਨਾਲ ਕੰਮ ਹੈਗਾ ਤੇ ਅਸੀਂ ਵੀ ਤਾਂ ਪਰੇਸ਼ਾਨ ਆ।
ਜੀ ਹੂੰ
ਸਾਡੇ ਮਨ ਦੇ ਵਿੱਚ ਤਾਂ ਇਹ ਹੈਗਾ ਹੀ ਹੈ ਨਾ ਕਿ ਅੱਜ ਇਹਨਾਂ ਨਾਲ ਹੋਇਆ, ਕੱਲ੍ਹ ਸਾਡੇ ਨਾਲ ਵੀ ਹੋ ਸਕਦਾ ਜੀ।
ਬਿਲਕੁਲ। ਤੁਹਾਡੀ ਦੁਕਾਨ ਇੱਥੇ ਹੀ ਹੈ
ਸਾਡੀ ਦੁਕਾਨ ਜੀ ਫਰੂਟ ਦੀ ਦੁਕਾਨ ਹੈ ਜੀ ਨਾਲ ਦੀ।
ਜੀ? ਜਦੋਂ ਮਾਰਨਿੰਗ ਤੁਸੀਂ ਇਹ ਸੁਣਦੇ ਹੋ ਵੀ ਨਾਲ ਦੀ ਦੁਕਾਨ ਦੇ ਵਿੱਚ ਚੋਰੀ ਹੋ ਗਈ, ਸੋ ਕਿੱਦਾਂ ਫੀਲ ਹੋਇਆ ਸੀ?
ਡਰ ਤਾਂ ਲੱਗਦਾ ਹੀ ਹੈ ਜੀ, ਸਾਰਾ ਆਪਣੇ ਮੁਹੱਲੇ ਦੇ ਵਿੱਚ ਇੱਦਾਂ ਹੋ ਰਿਹਾ ਵਾ। ਪਹਿਲਾਂ ਦੋ ਤਿੰਨ ਵਾਰੀ ਸਾਡਾ ਵੀ ਸ਼ਟਰ ਤੋੜਨ ਦੀ ਕਿਸੇ ਨੇ ਕੋਸ਼ਿਸ਼ ਕੀਤੀ ਪਰ ਨਹੀਂ ਕਰ ਪਾਏ। ਬਟ ਹੁਣ ਡਰ ਤਾਂ ਪੂਰਾ ਲੱਗਦਾ ਵਾ ਕਿ ਥਾਣਾ ਨੇੜੇ ਹੁੰਦੇ ਸੁੰਦੇ, ਇੰਨੇ ਸਿਕਿਉਰਿਟੀ ਗਾਰਡ ਬੈਠੇ ਹੁੰਦੇ ਸੁੰਦੇ ਵੀ ਰਾਤ ਨੂੰ ਇਹ ਕਾਂਡ ਹੋ ਜਾਂਦੇ, ਫਿਰ ਤਾਂ ਕੁਛ ਵੀ ਹੋ ਸਕਦਾ। ਅੱਜ ਕੱਲ੍ਹ ਤਾਂ ਭੁੱਖਮਰੀ ਆ ਵੈਸੇ ਵੀ, ਲੋਕਾਂ ਨੂੰ ਦੇਖ ਹੀ ਨਹੀਂ ਸਕਦਾ ਕੋਈ। ਜੇ ਬੰਦਾ ਕਮਾ ਰਿਹਾ ਵਾ, ਕੰਮ ਕਰ ਰਿਹਾ ਵਾ, ਆਪਣੀ ਮਿਹਨਤ ਨਾਲ ਪੈਸੇ ਜੋੜ ਰਿਹਾ ਵਾ, ਫਿਰ ਵੀ ਇਹ ਕੰਮ ਹੋ ਰਿਹਾ ਤੇ ਬੰਦਾ ਕਿੱਥੇ ਜਾਵੇ ਅੱਜ ਦੀ ਡੇਟ 'ਚ।
ਬਿਲਕੁਲ। ਸੋ ਦੱਸ ਦਈਏ, ਜੇਕਰ ਇਸ ਦੁਕਾਨ ਦੇ ਵਿੱਚ ਇਹ ਕੈਮਰੇ ਨਾ ਲੱਗੇ ਹੁੰਦੇ ਤੇ ਤੁਸੀਂ ਵੀ ਯਕੀਨ ਨਹੀਂ ਕਰ ਪਾਣਾ ਸੀਗਾ ਕਿ ਕਿਸ ਤਰੀਕੇ ਉਹ ਅੰਦਰ ਐਂਟਰ ਕਰਦੇ ਨੇ, ਉਸ ਤੋਂ ਬਾਅਦ ਉਹਨਾਂ ਵੱਲੋਂ ਕਿਸ ਤਰੀਕੇ ਦੁਕਾਨ ਨੂੰ ਸਾਫ਼ ਕੀਤਾ ਜਾਂਦਾ ਹੈ। ਇਸ ਦੁਕਾਨ ਦੇ ਵਿੱਚ ਚੋਰੀ ਹੋਈ ਹੈ, ਉਸ ਦੁਕਾਨ ਨੂੰ ਵੀ ਪਹਿਲਾਂ ਨਿਸ਼ਾਨਾ ਬਣਾਇਆ ਗਿਆ ਸੀਗਾ, ਪਰ ਇਸ ਵਾਰ ਇਸ ਰਾਤ ਜਿਹੜੀ ਵਾਰਦਾਤ ਨੂੰ ਅੰਜਾਮ ਦੇ ਚੁੱਕੇ। ਸੋ 1.5 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਹੈ ਹੋ ਚੁੱਕਿਆ ਦੁਕਾਨ ਮਾਲਕ ਦਾ, ਜਿਨ੍ਹਾਂ ਵੱਲੋਂ ਕਹਿਣਾ ਆਪਣੀ ਮੰਗ ਜਿਹੜੀ ਹੈ ਪ੍ਰਸ਼ਾਸਨ ਅੱਗੇ ਰੱਖੀ ਜਾ ਰਹੀ ਹੈ, ਪਰ ਦੇਖਦੇ ਹਾਂ, ਜਾਣਕਾਰੀ ਲਵਾਂਗੇ ਕੀ ਕੁਝ ਕਾਰਵਾਈ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਸੋ ਕੀ ਇਨਸਾਫ ਜਿਹੜਾ ਪਰਿਵਾਰ ਨੂੰ, ਦੁਕਾਨਦਾਰ ਮਾਲਕ ਨੂੰ ਜਿਹੜਾ ਦਿੱਤਾ ਜਾਊਗਾ। ਸਰ, ਨਿਤਿਨ ਤਿਵਾੜੀ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ। SHO ਦਰੇਸੀ ਨਾਲ ਗੱਲ ਹੋ ਰਹੀ ਹੈ ਸਰ?
ਜੀ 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 ਜੀ, ਠੀਕ ਹੋ?
ਹਾਂਜੀ, ਵਧੀਆ ਸਰ, ਵਧੀਆ। ਸਰ, ਇੱਕ ਮਾਮਲਾ ਸੀਗਾ, ਦੁਕਾਨ ਦੇ ਵਿੱਚ ਚੋਰੀ ਹੋਈ ਸੀਗੀ ਸੁੰਦਰ ਨਗਰ ਦੇ ਵਿੱਚ, ਪਾਨ ਦੀ ਦੁਕਾਨ ਦੇ ਵਿੱਚ।
ਠੀਕ ਹੈ ਜੀ, ਠੀਕ ਹੈ।
ਐਤਵਾਰ ਰਾਤ ਚੋਰੀ ਹੋਈ ਸੀਗੀ।
ਓਕੇ ਜੀ।
ਸਰ, ਕੀ ਮਾਮਲਾ ਹਾਲੇ ਤੱਕ ਕਿੱਥੇ ਪਹੁੰਚਿਆ?
CCTV footage ਲਏ ਹੈਗੇ ਲੜਕੇ ਮੇਰੇ ਨੇ, ਮੈਂ ਉਹਦੇ ਕੋਲ ਅਪਡੇਟ ਲੈ ਲੈਣਾ, ਕੋਈ ਨਹੀਂ।
ਜੀ, ਕਾਰਵਾਈ ਕੀਤੀ ਜਾਊਗੀ ਜੀ?
ਹੈਂ?
ਜੀ, ਕਾਰਵਾਈ ਕੀਤੀ ਜਾਊਗੀ?
ਹਾਂ ਹਾਂ, ਕਿਉਂ ਨਹੀਂ, ਹਾਂਜੀ ਕਰਾਂਗੇ, ਦੱਸੋ, ਹਾਂਜੀ ਹੈ।
ਠੀਕ ਹੈ sir, okay, thank
Don't worry.